ਕੈਨੇਡਾ ਦਾ ਜਿਹੜਾ ਅਰਜੀ ਵਿਦੇਸ਼ ਕੌਮੀਆਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਦਾ ਜਿਹੜਾ ਹੈ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਅਸਥਾਈ ਵਿਦੇਸ਼ੀ ਕੌਮੀਆਂ ਦੀ ਜਿਹੜੀ ਗਿਣਤੀ ਹੈ ਹੁਣ ਘਟਾ ਰਹੇ ਹਾਂ, ਲੇਬਰ ਮਾਰਕੀਟ ਬਦਲ ਚੁੱਕੀ ਹੈ, ਹੁਣ ਸਾਡੇ ਕਾਰੋਬਾਰਾਂ ਦੇ ਵਿੱਚ ਕੈਨੇਡੀਅਨ ਵਰਕਰਾਂ ਦੇ ਨਿਵੇਸ਼ ਦਾ ਸਮਾਂ ਆ ਚੁੱਕਿਆ ਹੈ। ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਲੇਬਰ ਮਾਰਕੀਟ ਬਦਲ ਚੁੱਕੀ ਹੈ। ਕੈਨੇਡਾ ਦਾ ਅਰਜੀ ਵਿਦੇਸ਼ੀ ਕੌਮੀਆਂ ਨੂੰ ਜਿਹੜਾ ਹੈ ਇੱਕ ਵੱਡਾ ਝਟਕਾ, ਕਿਉਂਕਿ ਟਰੂਡੋ ਦੇ ਵੱਲੋਂ ਜਿਹੜਾ ਹੈ ਇੱਕ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਲੇਬਰ ਮਾਰਕੀਟ ਹੁਣ ਬਦਲ ਚੁੱਕੀ ਹੈ, ਸਾਡੇ ਕੈਨੇਡੀਅਨ ਮੈਂਬਰਸ ਜਿਹੜੇ ਨੇ ਉਹਨਾਂ ਨੂੰ ਮੌਕਾ ਦੇਣ ਦਾ ਸਮਾਂ ਆ ਚੁੱਕਿਆ ਹੈ।
ਜੀ ਸਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਬਿਕਰਮ ਚਬਾਲ। ਮੈਂ Association of Visa and IELTS Centre Amritsar the president ਹਾਂ ਐਂਡ ਮੇਰੇ ਆਫਿਸ ਦਾ ਨਾਮ ਹੈ ਜੀ KBC international, ਜਿੱਥੇ ਅਸੀਂ ਵੀਜ਼ਾ ਸਰਵਿਸਿਜ਼ ਜਿਹੜੀਆਂ ਉਹ ਪ੍ਰੋਵਾਈਡ ਕਰਦੇ, ਨਾਲ ਹੀ ਅਸੀਂ IELTS, PTE and TOEFL ਜਿਹੜਾ ਉਹ ਪੜ੍ਹਾਉਂਦੇ ਬੱਚਿਆਂ ਨੂੰ।
ਸਰ, ਕਿਤੇ ਨਾ ਕਿਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇੱਕ ਟਵੀਟ ਕੀਤਾ ਗਿਆ, ਉਹ ਟਵੀਟ ਕੀ ਹੈ ਤੇ ਉਸ ਦਾ ਕਿੰਨਾ ਕੁ ਅਸਰ ਪੈਣ ਵਾਲਾ ਬੱਚਿਆਂ ਤੇ, ਤੇ ਖਾਸ ਕਰਕੇ ਵਰਕ ਪਰਮਿਟ ਲੈ ਕੇ ਜਾਂਦੇ ਨੇ ਬਾਹਰ, ਕੀ ਉਹਨਾਂ ਦਾ ਅਸਰ ਪੈਣ ਵਾਲਾ ਉਸ ਟਵੀਟ ਨੂੰ ਲੈ ਕੇ?
ਦੇਖੋ, ਜਿਹੜਾ ਰੀਸੈਂਟ ਟਵੀਟ ਜਿਹੜਾ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਕੀਤਾ ਹੈ, ਉਹਦਾ ਸਟੂਡੈਂਟਸ ਦੇ ਉੱਤੇ ਜਿਹੜਾ ਕੋਈ ਵੀ ਅਸਰ ਜਿਹੜਾ ਨਹੀਂ ਪੈਣ ਵਾਲਾ। ਜਿਹੜੇ ਸਟੂਡੈਂਟਸ ਬਲਕਿ ਕੈਨੇਡਾ ਨੇ, ਉਹਦਾ ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਬੇਸਿਕਲੀ ਜਿਹੜਾ ਉਹਨਾਂ ਨੇ ਟਵੀਟ ਕੀਤਾ, ਉਹ ਟੈਂਪਰੇਰੀ Foreign Workers ਨੂੰ ਲੈ ਕੇ ਕੀਤਾ। ਇਹਦੇ ਵਿੱਚ ਕੀ ਹੁੰਦਾ ਕਿ ਇੱਕ LMI system ਜਿਹੜਾ ਉਹ ਜਿਹੜਾ ਕੈਨੇਡਾ ਦੇ ਵਿੱਚ ਚੱਲਦਾ, ਜਿਹਨੂੰ ਅਸੀਂ ਕਹਿੰਦੇ ਆ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ। ਇਹਦੇ ਵਿੱਚ ਕੀ ਹੁੰਦਾ ਕਿ ਜਿਹੜੀਆਂ ਕੈਨੇਡੀਅਨ ਕੰਪਨੀਆਂ ਨੇ, ਜਿਹੜੇ ਉੱਥੇ ਬਿਜ਼ਨਸ ਨੇ, ਉਹ ਇੰਟਰਨੈਸ਼ਨਲ ਲੈਵਲ ਤੇ ਫੋਰਨ ਵਰਕਰਸ ਨੂੰ ਲੋ ਵੇਜ ਤੇ ਜਿਹੜਾ ਹਾਇਰ ਕਰਦੇ ਸੀ, ਜਿਸ ਨਾਲ ਜਿਹੜੇ ਲੋਕਲ ਕੈਨੇਡੀਅਨ ਸੀ ਜਾਂ ਜਿਹੜੇ ਲੋਕਲ ਕੈਨੇਡਾ ਦੇ ਵਿੱਚ ਕੰਮ ਕਰਦੇ ਸੀ, ਉੱਥੇ ਜਿਹੜੀ ਅਨਇੰਪਲੋਇਮੈਂਟ ਜਿਹੜੀ ਉਹਨਾਂ ਦੇ ਕਾਰਨ ਜ਼ਿਆਦਾ ਵੱਧ ਰਹੀ ਸੀ। ਸੋ ਜਿਹੜੀ ਕੈਨੇਡੀਅਨ ਗਵਰਨਮੈਂਟ ਹੈ, ਉਹਨੇ ਉੱਥੇ ਜਿਹੜਾ ਟੈਂਪਰੇਰੀ Foreign Workers ਦਾ ਜਿਹੜਾ ਸਿਸਟਮ ਹੈ ਉਹਨੂੰ ਘਟਾਤਾ ਹੈ, ਇੱਕ ਤਰ੍ਹਾਂ ਦੀ ਉੱਥੇ ਕੈਪਿੰਗ ਕਰਤੀ ਹੈ ਐਂਡ ਉਹਦੇ ਵਿੱਚ ਕੁਝ ਕੁ ਜਿਹੜੇ ਸੈਕਟਰ ਨੇ ਉਹਨਾਂ ਨੂੰ ਉਹਦੇ ਵਿੱਚੋਂ ਛੋਟ ਦਿੱਤੀ ਗਈ ਹੈ, ਜਿਵੇਂ ਨਰਸਿੰਗ ਸੈਕਟਰ ਹੈ, ਹੈਲਥ ਸੈਕਟਰ ਜਿਹਨੂੰ ਆਪਾਂ ਕਹਿ ਦਿੰਦੇ ਆ, ਐਗਰੀਕਲਚਰ ਐਂਡ ਫੂਡ ਸੈਕਟਰ ਹੈ। ਇਹਨਾਂ ਦੇ ਵਿੱਚ ਜਿਹੜਾ ਪਹਿਲਾਂ ਦੀ ਤਰ੍ਹਾਂ ਹੀ ਉਹ ਫੋਰਨ ਵਰਕਰਸ ਅਸੈਪਟ ਹੁੰਦੇ ਰਹਿਣਗੇ, ਬਾਕੀ ਸੈਕਟਰਸ ਦੇ ਵਿੱਚ ਉਹਨਾਂ ਨੇ ਜਿਹੜਾ ਕੈਪਿੰਗ ਕਰਤੀ।
ਤੇ ਸਰ, ਜਿਹੜੇ ਖਾਸ ਕਰਕੇ ਜਿਹੜੇ ਆਪਣੇ ਪੰਜਾਬ ਦੇ ਲੋਕ ਵਰਕ ਪਰਮਿਟ ਲੈ ਕੇ ਜਾਂਦੇ ਨੇ ਬਾਹਰ, ਕਹਿਣ ਲੱਗੇ ਇੱਥੇ ਉੱਥੇ ਕੰਮ ਕਰਾਂਗੇ, ਪੈਸੇ ਕਮਾਵਾਂਗੇ, ਤੇ ਉਹਨਾਂ ਦਾ ਕਿੰਨਾ ਕੁ ਅਸਰ ਪੈਣ ਵਾਲਾ ਇਸ 'ਤੇ?
ਸਰ ਦੇਖੋ, ਜਿਹੜਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈ ਕੇ ਜਾਂਦੇ ਨੇ ਇੰਡੀਆ ਤੋਂ ਜਾਂ ਕਿਸੇ ਵੀ ਹੋਰ ਕੰਟਰੀ ਤੋਂ, ਬੇਸਿਕਲੀ ਇਹ ਵੀ ਇੱਕ ਬਹੁਤ ਵੱਡਾ ਫਰਾਡ ਹੈ ਆਪਣੇ ਆਪ ਦੇ ਵਿੱਚ।
ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਵੀ ਕੋਈ ਏਜੰਟ ਕਿਸੇ ਨੂੰ ਵਰਕ ਪਰਮਿਟ ਤੇ ਭੇਜ ਦਿੰਦੇ ਨੇ, ਪਹਿਲਾਂ ਉੱਥੇ ਉਹ ਕੰਪਨੀਆਂ ਦੇ ਵਿੱਚ ਜੌਬਸ ਨਹੀਂ ਦਿੰਦੇ ਜਾ ਕੇ, ਉੱਥੇ ਉਹਨਾਂ ਦੀਆਂ ਉਹ ਸੈਲਰੀ ਹੀ ਸ਼ੋਅ ਕਰਦੇ ਨੇ। ਸੈਲਰੀ ਸ਼ੋਅ ਕਰਨ ਦੇ ਨਾਲ ਨਾਲ ਉਹਨਾਂ ਨੂੰ ਕੰਪਨੀ ਦੇ ਵਿੱਚ ਜੌਬ ਨਹੀਂ ਦਿੰਦੇ। ਸਿਰਫ ਇੱਕ ਪੀਆਰ ਪ੍ਰੋਸੈਸ ਹੈ ਜਿਹੜਾ ਪੀਆਰ ਲੈਣ ਲਈ ਬੰਦਾ ਜਿਹੜਾ ਪੈਸੇ ਖਰਚ ਕੇ ਬਾਹਰ ਚਲਾ ਜਾਂਦਾ। ਇਸੇ ਚੀਜ਼ ਉਹਨਾਂ ਨੂੰ ਧਿਆਨ ਦੇ ਵਿੱਚ ਲਿਆਂਦੇ ਹੋਏ ਕੈਨੇਡਾ ਦੀ ਗਵਰਨਮੈਂਟ ਨੇ ਇਹਨੂੰ ਸਟ੍ਰਿਕਟ ਕਰਤਾ। ਐਂਡ ਜਿਹੜੇ ਇੱਥੋਂ ਵਰਕ ਪਰਮਿਟ ਤੇ ਪਹਿਲੇ ਕਿਸੇ ਵੀ ਸੈਕਟਰ 'ਚ ਚਲੇ ਜਾਂਦੇ ਸੀ, ਜਿਵੇਂ ਆਫਿਸ ਐਡਮਿਨ ਦੇ ਵਿੱਚ ਚਲੇ ਗਏ ਜਾਂ ਕਿਸੇ ਹੋਰ ਸੈਕਟਰ, ਉਹਨੂੰ ਉਹਨਾਂ ਨੇ ਕੈਪਿੰਗ ਕਰਤਾ। ਐਂਡ ਉਸ ਦੇ ਨਾਲ ਹੀ ਕੈਨੇਡੀਅਨ ਗਵਰਨਮੈਂਟ ਨੇ ਇਹ ਵੀ ਕਹਿਤਾ ਕਿ ਕੋਈ ਵੀ ਬਿਜ਼ਨਸ 10% ਤੋਂ ਜ਼ਿਆਦਾ ਟੈਂਪਰੇਰੀ Foreign Workers ਜਿਹੜੇ ਉਹ ਨਹੀਂ ਉੱਥੇ ਹੁਣ ਰੱਖ ਸਕੇਗਾ।
ਕਹਿ ਸਕਦੇ ਸਰ ਕਿ ਵਰਕ ਪਰਮਿਟ ਦੀ ਜਿਹੜੀ ਵੀਜ਼ਾ ਦੀ ਗਿਣਤੀ ਆ, ਉਹ ਘੱਟ ਜਾਊਗੀ ਇਸ ਦੇ ਨਾਲ?
ਬਹੁਤ ਜ਼ਿਆਦਾ ਘਟੇਗੀ। ਇਹਦੇ ਨਾਲ ਜਿਹੜੇ ਫਰਾਡਸ ਹੁੰਦੇ ਨੇ, ਜਿਹੜੇ ਡੇਲੀ ਅਸੀਂ ਨਿਊਜ਼ ਜਾਂ ਨਿਊਜ਼ ਪੇਪਰਸ ਦੇ ਵਿੱਚ ਸੁਣਦੇ ਰਹਿੰਦੇ ਆ ਕਿ ਵਰਕ ਪਰਮਿਟ ਦੇ ਨਾਮ ਤੇ ਜਿਹੜੇ ਇੱਥੇ ਇੰਨੇ ਲੱਖ ਦੀ ਠੱਗੀ ਹੋ ਗਈ ਹੈ, ਇਹਦੇ ਉੱਤੇ ਵੀ ਉਹਨਾਂ ਦੇ ਇਸ ਡਿਸੀਜਨ ਦੇ ਨਾਲ ਜਿਹੜਾ ਫਰਕ ਪਏਗਾ ਐਂਡ ਲੋਕ ਠੱਗੀ ਸ਼ਿਕਾਰ ਹੋਣ ਤੋਂ ਬਚਣਗੇ।
ਤੇ ਸਰ, ਜਿਹੜੇ ਬੱਚੇ ਆ ਜੋ ਬਾਹਰ ਨੇ ਜਾਂ ਜਿਹੜਾ ਬਾਹਰ ਜਾਣਾ ਚਾਹੁੰਦੇ ਨੇ, ਉਹ ਕਿੰਨੇ ਕੁ ਘਬਰਾਏ ਹੋਏ ਨੇ, ਪੈਨਿਕ ਕਰ ਰਹੇ ਨੇ ਤੇ ਉਹਨਾਂ ਦੇ ਪੇਰੈਂਟਸ ਦੇ ਕਿਸ ਤਰ੍ਹਾਂ ਦਾ ਰਵੱਈਆ?
ਦੇਖੋ, ਸਟੂਡੈਂਟਸ ਦਾ ਇਸ ਦੇ ਨਾਲ ਕੋਈ ਲਿੰਕ ਨਹੀਂ ਹੈਗਾ। ਸਟੂਡੈਂਟ ਪਲੱਸ 2 ਜਾਂ ਬੈਚਲਰ ਕਰਨ ਤੋਂ ਬਾਅਦ ਪਹਿਲਾਂ ਦੀ ਤਰ੍ਹਾਂ ਹੀ ਬਾਹਰ ਜਾ ਕੇ ਪੜ੍ਹ ਸਕਦੇ ਨੇ। ਸਟੱਡੀ ਲੈਣ ਤੋਂ ਬਾਅਦ ਪਹਿਲਾਂ ਦੀ ਤਰ੍ਹਾਂ ਹੀ ਉਹਨਾਂ ਨੂੰ ਜਿਹੜਾ ਵਰਕ ਪਰਮਿਟ ਜਿਹੜਾ ਉਹ ਮਿਲਦਾ ਰਹੇਗਾ। ਸਟੂਡੈਂਟਸ ਐਂਡ ਉਹਨਾਂ ਦੇ ਪੇਰੈਂਟਸ ਨੂੰ ਪੈਨਿਕ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਹੈ। ਜਿਹੜੇ ਐਪਲੀਕੈਂਟਸ ਨੇ ਆਪਣਾ ਵਰਕ ਪਰਮਿਟ ਅਪਲਾਈ ਕੀਤਾ ਹੋਇਆ ਹੈ, ਹੈਲਥ ਸੈਕਟਰ, ਐਗਰੀਕਲਚਰ ਸੈਕਟਰ ਜਾਂ ਦੂਸਰਾ ਇੱਕ ਫੂਡ ਸੈਕਟਰ, ਇਸ ਤੋਂ ਇਲਾਵਾ ਜਿਨ੍ਹਾਂ ਨੇ ਆਪਣੇ ਵਰਕ ਪਰਮਿਟ ਅਪਲਾਈ ਕੀਤੇ ਨੇ, ਉਹ ਇਸ ਗੱਲ ਦਾ ਧਿਆਨ ਰੱਖਣ ਕਿ ਉਹਨਾਂ ਦੀ ਜਿਹੜੀ ਫਾਈਲ ਉਹ ਖਤਰੇ ਦੇ ਵਿੱਚ ਆ ਜਾਏ।
ਠੀਕ ਸਰ।